ਲਿਆਉਣਾ ਉਦਣ ਭੁੱਗੀ ਵਾਲਾ ਸ਼ੋਅ ਤੋਂ, ਉਹ ਪਾਰਸਲ ਆ ਰਿਹਾ। ਬਾਕੀ ਤੁਹਾਡੇ ਨਾਲ ਉੱਥੇ ਜਾ ਕੇ ਵਿਚਰਦੇ ਆ ਕੀ ਬਾਈ ਸਮਾਨ ਆਉਂਦਾ ਸਾਡਾ ਕੀ ਨਹੀਂ। ਪਾਰਸਲ ਬਾਈ ਨੇ ਕਰਾਇਆ ਹੋਇਆ ਰਾਜੂ ਨੇ ਬੁਢਲਾਡੇ ਤੋਂ। ਬਾਕੀ ਹੁਣ ਬੱਸ ਆਉਣ ਵਾਲੀ ਆ, ਉੱਥੇ ਜਾ ਕੇ ਦਿਖਾਵਾਂਗੇ ਕੀ ਸਮਾਨ ਹੈ ਕੀ ਨਹੀਂ। ਬਾਈ ਆ ਬਾਈ ਦੀ ਘੋੜੀ ਬਿਮਾਰ ਹੋ ਗਈ ਸੀ, ਆਪਾਂ ਨੂੰ ਪਟਿਆਲਾ ਗੇਟ ਮਿਲ ਗਿਆ। ਬਾਈ ਤੋਂ ਹਾਲ ਚਾਲ ਪੁੱਛਦੇ ਆ ਘੋੜੀ ਦਾ। ਬਾਈ ਕਿਵੇਂ ਆ ਘੋੜੀ ਹੁਣ?
ਬਾਬੇ ਫਰਕ ਆ ਹੁਣ ਤਾਂ ਮਤਲਬ ਨਾ ਪਹਿਲਾਂ ਆਪਣੇ ਪਟਿਆਲੇ ਡਾਕਟਰਾਂ ਦੀ ਸਮਝ ਹੀ ਨਹੀਂ ਆਇਆ।
ਕਿੰਨਾ ਕੁ ਫਰਕ ਪੈ ਗਿਆ ਬਾਈ? ਹਾਂ
ਆਪਾਂ ਲੁਧਿਆਣੇ ਲੈ ਕੇ ਗਏ ਯੂਨੀਵਰਸਿਟੀ 'ਚ, ਉੱਥੇ ਨਾ ਨਿਊਮੀਲਾਈਟਸ ਆ ਗਈ ਉਹਦੇ ਪੈਰਾਂ 'ਚ, ਲੈਮੀਨੇਟਸ।
ਹਾਂ, ਅੱਛਾ ਲੈਮੀਨੇਟਸ। ਹਾਂਜੀ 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 ਬਾਈ, ਤੁਸੀਂ ਪਟਿਆਲੇ ਫਿਰ ਕੇਸ ਸਮਝ ਨਹੀਂ ਆਇਆ ਤੀ?
ਹਾਂ, ਉਹ ਪ੍ਰੋਬਲਮ ਨਹੀਂ ਵੀਰੇ, ਪਟਿਆਲੇ ਵਾਲੇ ਡਾਕਟਰ ਦਾ ਸਮਝ ਨਹੀਂ ਆਇਆ, ਉਹ ਕਹਿੰਦੇ ਨਾ ਤੁਸੀਂ ਲੁਧਿਆਣੇ ਲੈ ਜਾਓ।
ਫਿਰ ਇਹ ਕੀ ਚੱਕਰ, ਸਵਾਰੀ ਵੱਧ ਕਰ ਕਰਕੇ ਹੋ ਗਿਆ, ਕੀ ਚੱਕਰ ਫਿਰ?
ਨਹੀਂ ਸਵਾਰੀ ਕਰਕੇ ਨਹੀਂ ਬਾਈ, ਕਿ ਯਾਰ ਪੱਕੇ 'ਚ ਖੜਦੀ ਸੀ, ਉਹਦੇ ਕਰਕੇ ਨਾ ਤੁਹਾਨੂੰ ਪਤਾ ਘੋੜੀਆਂ ਕੱਚੇ 'ਚ ਜ਼ਿਆਦਾ ਫਿੱਟ ਰਹਿੰਦੀਆਂ ਨੇ, ਉਹਨਾਂ ਨੂੰ ਪਤਾ ਕੰਮਕਾਰ ਵਾਲੇ ਬੰਦੇ ਘਰੇ ਪੱਕੇ 'ਚ ਖੜੀ ਰਹਿੰਦੀ ਸੀਗੀ।
ਹਾਂਜੀ ਹਾਂਜੀ,
ਮੈਟ ਨਹੀਂ ਖੜੀ ਹੁੰਦੀ ਆ, ਤੁਰਦੀ ਵੀ ਆ, ਮਤਲਬ ਚੰਗੀ ਤਰ੍ਹਾਂ ਨਹੀਂ ਤੁਰ ਰਹੀ।
ਹੁਣ ਤਾਂ ਠੀਕ ਆ, ਖੜੀ ਹੋਣ ਲੱਗੀ, ਫਰਕ ਆ?
ਪੰਦਰਾਂ ਦਿਨ ਦਾ ਪ੍ਰੋਸੀਜਰ ਆਪਣਾ।
ਅੱਛਾ, ਪੰਦਰਾਂ ਦਿਨ ਦਾ, ਪੰਦਰਾਂ ਦਿਨ ਤੋਂ ਬਾਅਦ ਰਾਈਡ ਕਰਾਉਂਗੇ?
ਪੰਦਰਾਂ ਦਿਨ ਤੋਂ ਬਾਈ ਤੁਹਾਡੇ ਬਲੌਗ 'ਚ ਆਪਾਂ ਆਪਣੇ ਪ੍ਰਿੰਸ ਦੇ ਨਾਲ ਆਵਾਂਗੇ, ਆਪਾਂ ਸੂਟ ਤੇ ਇਕੱਠੇ ਚੱਲਿਆ ਕਰਾਂਗੇ ਬਾਈ, ਕੋਈ ਚੱਕਰ ਨਹੀਂ, ਆਪਾਂ ਬੰਬ ਬਣਾ ਦਾਂਗੇ ਹੁਣ।
ਬਸ ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰੇ, ਬਹੁਤ ਪਟਾਕੇ ਵਧਾਂਗੇ। ਠੀਕ ਹੈ ਵੀਰੇ, Okay ਜੀ।
ਓਕੇ ਵੀਰੇ, thank.
ਨਾਭਾ ਟੂ ਭਵਾਨੀਗੜ੍ਹ ਚੱਲੇ ਆ ਬਾਈ, ਹੁਣ ਪੁਲ ਚੜ ਰਹੇ ਆ ਚੜਾਈ, ਗੇਅਰ ਕਰ ਲਈਏ ਛੋਟਾ। ਦੇਖੋ ਬਾਈ ਜੀ ਗੱਡੀ ਸੌ ਤੇ ਜਾਂਦੀ ਆ, ਉੱਪਰ ਦਿਖਾ ਦਿਓ ਸਾਰਾ। ਤੇ ਬਾਈ ਉਹ ਗਰਾਊਂਡ ਆ ਗਿਆ ਜਿਹੜੇ ਗਰਾਊਂਡ 'ਚ ਮੈਂ ਦੋ ਹਜ਼ਾਰ ਵੀਹ 'ਚ ਰਨਿੰਗ ਲਾਉਂਦਾ ਹੁੰਦਾ ਸੀ। ਆ ਆ ਗਿਆ ਇੱਕ ਇੱਧਰਲਾ ਆ ਗਿਆ, ਅੱਗੇ ਤੁਹਾਨੂੰ ਕੈਂਪ ਵੀ ਦਿਖਾਉਣੇ ਆ। ਤੇ ਕੈਂਪ ਵੀ ਅੱਗੇ ਆਉਣ ਵਾਲੀ ਆ। ਇਹ ਜੀ ਕੈਂਪ ਆ ਗਿਆ ਜੀ ਪੁਰਾਣਾ ਮੇਰਾ, ਇੱਥੇ ਮਾਸੀ ਨੇ ਚੱਕੀ ਖੋਲ ਰੱਖੀ ਆ। ਇੱਥੇ ਰੱਸਾ ਚੜਦਾ ਹੁੰਦਾ ਜਿਵੇਂ ਲੰਬਾ। ਇੱਥੇ ਅਸੀਂ ਕਮਰੇ 'ਚ ਰਹਿੰਦੇ ਹੁੰਦੇ ਸੀ। ਆ ਗੁਰਦੁਆਰਾ ਸਾਹਿਬ ਆ ਗਿਆ, ਰੁੜਕੀ ਪਿੰਡ ਦਾ ਗੁਰਦੁਆਰਾ ਸਾਹਿਬ ਆ ਗਿਆ। ਦੇਖੋ ਇੱਥੇ ਅਸੀਂ ਮੱਥਾ ਟੇਕਣ ਆਉਂਦੇ ਸ਼ਾਮ ਨੂੰ, ਬਹੁਤ ਦੇਖ ਖਾਧੀ ਯਾਰੋਂ। ਕਿੰਨਾ ਨੰਬਰ ਤੇ? ਸਤਾਰਾਂ ਤੇਈ ਦੀ ਬੱਸ ਦਾ ਨੰਬਰ ਓਏ, ਬੁੱਲਲਾਡੇ ਵਾਲੀ ਦਾ। ਦੇਖੋ ਮਾਤਾ ਜੀ ਬੱਸ ਸਟੈਂਡ ਤੇ ਆ ਗਏ ਬਈ। ਬੱਸ ਦੇਖੀ ਆਹ ਤਾਂ ਨਹੀਂ ਓਏ, ਸਤਾਰਾਂ ਤੇਈ ਨੰਬਰ ਦਾ ਮੇਰਾ ਫੋਨ ਨਹੀਂ, ਮੈਂ ਦੇਖਾਂ, ਦਿਖਾ ਦੇ ਸਾਰਾ ਘੁਮਾ ਕੇ ਚੱਜ ਨਾਲ ਬਣਾ। ਸਤਾਰਾਂ ਤਿਹੱਤਰ ਸਤਾਰਾਂ ਅੜਤਾਲੀ
ਬਸ ਸਾਈਡ ਤੋਂ ਲਾ ਕਿਤੇ ਯਾਰ।
ਪੁੱਛਾਂਗੇ ਤੋਂ ਪੁੱਛਾਂ
ਉੱਥੇ ਖੜ ਕੇ ਇਹਨੂੰ ਸਭ ਮੋਟਰਸਾਈਕਲ ਸਾਈਡ ਤੇ ਲਾ।
ਕਲੀਰੇ ਤੋਂ। ਵੀਰ ਜੀ ਬੱਸ ਅੱਡੇ ਤੇ ਪਹੁੰਚ ਕੇ ਵੇਟ ਕਰ ਰਹੇ ਹਾਂ ਬੱਸ ਦੀ, ਆਉਣ ਵਾਲੀ ਉਹ ਬੱਸ ਕਹਿੰਦੇ ਪਰਲੇ ਪਾਸੇ ਆਉਂਦੀ ਨਹੀਂ, ਇੱਧਰ ਖੜ ਜਾਓ ਹੁਣ। ਬਾਈ ਕਿੱਥੇ ਹੀ ਸਮਾਨ ਆਪਣਾ? ਅੰਦਰ ਆ ਜਾ, ਚੱਲ ਵੀ ਆ ਗਿਆ ਵੀ ਆਪਣਾ ਸਮਾਨ। ਆ ਜਾ, ਬੁੱਟਕਣੀ ਨੂੰ ਆਈ ਲਿਆ, ਆ ਜਾ।
ਪਾਰਸਲ ਆਇਆ ਆਪਣਾ ਬਾਈ, ਕਿੱਨੀ ਦੂਰੋਂ ਆਇਆ, ਬੱਸ 'ਚੋਂ ਆਇਆ। ਇਹ ਖੁੱਲੂ ਕਿਵੇਂ ਯਾਰ? ਬਾਈ ਖੁੱਲ ਗਿਆ ਜੀ ਸਮਾਨ। ਦੇਖੀਏ ਸਮਾਨ ਪੂਰਾ ਇਹਦੇ ਚ ਡੋਗਰ ਹੁਣ।
ਕੀ ਬਾਈ ਜਲਦੀ ਪਟਾਰੀ ਹੈ?
ਬਾਈ ਕੰਡੇ ਵਾਲਾ ਸੈੱਟ ਆ ਗਿਆ, ਜੇਰ ਬੰਦ ਆ ਗਿਆ। ਉਹ ਮੈਟ ਕਿੰਨਾ ਘੈਂਟ ਆਇਆ ਓਏ। ਚਲੋ ਬਈ ਬਾਕੀ ਤੁਹਾਨੂੰ ਜਾ ਕੇ ਉੱਥੇ ਦਿਖਾਵਾਂਗੇ ਸਮਾਨ। ਸਟਰਗਲ ਕਰਨਾ ਪੈ ਰਿਹਾ ਜੀ, ਡੋਗਰ ਰੇਸ ਦੇ ਰਿਹਾ, ਮੈਂ ਇੱਧਰ ਵਲੌਗ ਬਣਾ ਰਿਹਾ। ਆ ਗਏ ਦੁਬਾਰੇ ਸਮਾਨ ਫੜ ਲਿਆ, ਹੁਣ ਨਾਭੇ ਵਾਲੀ ਰੋਡ ਤੇ ਦੁਬਾਰੇ ਪੈ ਜੰਨੇ ਆ। ਸਾਡਾ ਹੋ ਗਿਆ ਸ਼ੇਕ ਤਿਆਰ ਬਾਈ, ਪਪੀਤਾ। ਥੱਕ ਗਏ ਸੀ ਭਰਦੇ ਭਰਦੇ। ਉਸਤਾਦ ਸਾਡਾ ਹੀ ਆ ਸਾਰਾ ਇਹ, ਬਸ ਵਾਧੂ ਹੈ। ਡਰਾਈ ਫਰੂਟ ਪਾ ਹੁਣ ਮੇਨ ਚੀਜ਼।
ਪਤਲਾ ਬਰੋ ਬਹੁਤ ਹੈ ਗਾੜਾ।
ਵਾਧੂ ਆ ਬਾਈ, ਪਤਲਾ ਨਹੀਂ ਪੀਂਦੇ ਹੁੰਦੇ ਸੀ।
ਵਾਧੂ ਵਾਲਾ ਬਹੁਤ। ਅੱਛਾ।
ਹਾਂ ਪਾ ਦੇ ਪਾ ਦੇ ਭਰ ਕੇ ਆਣ।
ਉਹ ਬਈ ਆਈਸਕ੍ਰੀਮ ਦਾ ਨੂੰ।
ਪਰ ਹਾਂ ਹਾਂ ਡਾਲ ਯਾਰ, ਐ ਨਾ ਕਰ, ਆਈਸਕ੍ਰੀਮ ਤੋਂ ਬਿਨਾ ਕਿੱਥੇ ਜ਼ਿੰਦਗੀ ਆ।
ਇਹ ਆਈਸਕ੍ਰੀਮ ਬੜੀ ਜਿਹਦਾ ਤਾਂ ਵੀ ਠੀਕ ਰੱਖਿਆ ਹੋਇਆ ਅੱਠ। ਬੰਦ ਕਰ ਇਹਨੂੰ।
ਓਕੇ ਰਿਪੋਰਟਾਂ ਫੜ ਡੋਗਰ ਓਏ, ਚੱਕ। ਬਾਜ਼ਾਰ ਚ ਐਂਟਰੀ ਸਾਡੀ ਹੁੰਦੀ ਆ ਕਲੱਬਾਂ ਨਾਲ ਨਹੀਂ ਨਾ ਸੱਚ, ਸਟੈਗ ਐਂਟਰੀ ਬ్రో। ਸਾਈਡ ਕਰ ਲਾ ਭਰਾਵਾ। ਇਹ ਮੌੜਾਂ ਗੇਟ ਏਰੀਆ ਆ ਗਿਆ ਜੀ। ਬਈ ਕਿਵੇਂ ਆ ਵੀ ਫਸਟ ਕਲਾਸ ਆ?